ਕਲ ਕੀ ਤਰਦਸ਼ ਮੇਸ਼ ਪਿਤਾ ਦੇ ਸਿਵਤ ਲਿਖੀ ਨਾ ਜਾਵੇ ਮਾਂ ਗੁਜਰੀ ਦਾ ਚੰਨਾ ਤੇਥੋਂ ਸਭ ਜਗ ਸਦਕੇ ਜਾਵੇ ਹੋ ਵਿਚਰ ਜਾਂਦੇ ਰਾਜੀ ਰਹਿਣਾ ਮੰਨਣਾ ਉਸ ਦਾ ਪਾਣਾ ਤਨ ਗੁਰ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਪਣ ਜੀ ਕਲਗੀ ਤਰਦਸ਼ ਮੇਸ਼ ਪਿਤਾ ਦੇ ਸਿਵਤ ਲਿਖੀ ਨਾ ਗਾਵੇਂ ਮਾਗੁ ਜਰੀਦਾ ਜੰਨਾ ਤੇ ਤੋਂ ਸਭ ਜਗ ਸਦਕੇ ਜਾਵੇ ਵਿਚਰ ਜਾਦੇ ਰਾਜੀ ਰਹਿਣਾ ਮਨ ਨ ਉਸ ਦਾ ਪਾਣਾ ਤਨ ਗੁਰ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਦੇਸ਼ ਤੇ ਲੇਖਿਆ ਬੁਝਿਆ ਦੀਪ ਜਹੰਦੀਆਂ ਦਾ ਸੀ ਪਾ ਕੇ ਖੂਨ ਜਗਾ ਵਾ ਜਿਹੜੇ ਦੁੱਖਾਂ ਤਰ ਤਨੂ ਲੈ ਹਿਰਦ ਵਿੱਚ ਸਮਾਣਾ ਤਨ ਗੁਰ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਪਣ ਜਾਣਾ ਜੀ ਦੱਬੇ ਕੁਚਲੇ ਤਾ ਵਾਣ ਕਹਿ ਕੇ ਜਲਮ ਜੋ ਤੇਰ ਕਾਰੇ ਉਹ ਨਾ ਨੂੰ ਲਾ ਨਾਲ ਕਾਲ ਜੀ ਉੱਚਿਆਂ ਨਾਲ ਲਾਣਾ ਤਨ ਗੁਰ ਗੋਪਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਪਣ ਗਿੱਦੜਾ ਤਾਂ ਸ਼ੇਰ ਬਣਾਇਆ ਖੰਡੇ ਪਾਲ ਪਲਾਈ ਹੱਕ ਲਈ ਲੜਨਾ ਦੇਸ਼ ਲਈ ਮਰਨਾ ਸਾਰੀ ਬਾਤ ਬਤਾਈ ਸੂਰ ਪੀਰ ਪਹਾਤਰ ਨੂੰ ਜਾ ਸਵਾਲ ਲਖ ਨਾਲ ਟਾਣਾ ਤਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਪੰ ਸਰਸਾ ਨਦੀ ਦੇ ਕੰਢੇ ਉੱਤੇ ਪਿਆ ਪਰਵਾਰ ਮਸ਼ੋੜਾ ਅੱਖਾਂ ਸਾਵੇਂ ਵਿੱਚ ਡਿੱਗਿਆ ਸੀ ਦੋ ਪੁੱਤਰਾਂ ਦਾ ਦੋ ਪੁੱਤਰਾਂ ਦਾ ਜੋੜਾ ਉਹ ਚਰਨ ਜਿਨਾ ਨਾਲ ਦਿਲ ਕਬਰਾਇਆ ਮੰਨਿਆ ਰੱਬ ਦਾ ਪਾਣਾ ਤਨ ਗੁਰ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਿਚ ਚਮਕਾਰ ਦਿਆਏ ਦਸ ਲੱਖ ਦੁਸ਼ਮਣ ਚੋਂ ਪਾਸਿਆ ਤੂੰ ਕਿਹੜੇ ਗੜੀ ਨੂੰ ਪਾਏ ਨਾ ਹੋਸੀ ਨਾ ਹੋਇਆ ਹੁਣ ਤੱਕ ਐਸ ਜੁੱਤ ਮਹਾਨ ਤਨ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਪਣ ਜਾਣਾ ਹੋਏ ਤਨ ਦਾ ਛੋੜਾ ਨੀਰਾ ਹੋਇਆ ਪੁੰਚੇ ਮਾਠੀ ਸਿ ਸੰਗਣਾ ਜੰਗਲ ਹਵਾ ਪੂਰੇ ਦੀ ਠਾਰੇ ਅੱਖਾਂ ਕਾਹੀ ਨੇ ਬੁਬਸ਼ੋਕੀ ਲਾ ਕੇ ਟੀਮ ਸੁਣਾਣਾ ਤਨੇ ਗੁਰੂ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਪਣ ਜਾਣਾ ਦੇਵਰਦਾਨ ਦੇਸ਼ ਨੂੰ ਇਸਦਾ ਦੇਵਰਦਾਨ ਦੇਸ਼ ਦਾ ਜੀਵਨ ਬਾਦ ਪਿਆਰਾ ਇਹ ਜੀਵਨ ਦਾ ਦਾਤਾ ਜਾਣੋ ਸੋਹਣਾ ਦੇਸ਼ ਦੁਨਾਰਾ ਉਹ ਕੀਤਾ ਜੋ ਉਪਕਾਰ ਉਸਨੇ ਭੁੱਲ ਪੰਜਾਬ ਨ ਜਾਣਾ ਤਨ ਗੁਰ ਗੋਬਿੰਦ ਸਿੰਘ ਦੇ ਵਰਗਾ ਕਿਸ ਨੇ ਹੈ ਬਣ ਕਿਸ ਨੇ ਹੈ ਬਣ ਕਿਸ ਨੇ ਹੈ ਬਣ ਜਾਣਾ